ਆਪ ਦੀ ਸਰਕਾਰ punjab ਦੇ ਵਿੱਚ ਹੈਗੀ ਆ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਸਿਹਤ ਦੇ ਲਈ ਕੀਤਾ ਲੋਕਾਂ ਦਾ ਕਲੀਨਿਕ ਖੋਲ੍ਹ ਕੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਲੋਕਾਂ ਨੂੰ ਚੰਗੀਆਂ ਸਿਹਤ ਸੇਵਾਵਾਂ ਦੇਣ ਲਈ ਹਰ ਸੰਭਵ ਕਦਮ ਉਠਾ ਰਹੀ ਹੈ। ਇਸੇ ਨੂੰ ਲੈ ਕੇ ਸੂਬੇ 'ਚ ਉੱਚ ਗੁਣਵੱਤਾ ਵਾਲੇ ਮੁੱਢਲੀਆਂ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ 881 ਆਮ ਆਦਮੀ ਕਲੀਨਿਕ ਖੋਲ੍ਹੇ ਗਏ ਨੇ। ਇਹਨਾਂ ਵਿੱਚੋਂ 565 ਪੇਂਡੂ ਖੇਤਰਾਂ ਵਿੱਚ, ਜਦੋਂ ਕਿ 316 ਸ਼ਹਿਰੀ ਖੇਤਰਾਂ ਵਿੱਚ ਸਥਿਤ ਹਨ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਘਰ ਤੋਂ ਦੂਰ ਨਹੀਂ ਜਾਣਾ ਪੈਂਦਾ, ਕਿਉਂਕਿ ਮੁਹੱਲਿਆਂ 'ਚ ਖੁੱਲ੍ਹੇ ਇਹਨਾਂ ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਦਵਾਈਆਂ ਮੁਫਤ ਅਤੇ 47 ਡਾਇਗਨੋਸਟਿਕ ਟੈਸਟ ਮੁਫਤ ਕੀਤੇ ਜਾ ਰਹੇ ਨੇ।
ਅੱਜ ਕੱਲ੍ਹ ਕੋਲਡ, ਕਫ, ਵਾਇਰਲ ਵਗੈਰਾ ਇਹ ਸਾਰੇ ਪੇਸ਼ੈਂਟਸ ਹੀ ਜ਼ਿਆਦਾ ਆ ਰਹੇ ਆ। ਟਾਈਫਾਇਡ ਵਗੈਰਾ ਵੀ ਥੋੜ੍ਹੇ ਜਿਹੇ ਕੇਸਿਸ ਆ ਰਹੇ ਆ। ਐਂਡ ਦਵਾਈਆਂ ਸਾਡੇ ਕੋਲ ਸਾਰੀਆਂ ਹੁੰਦੀਆਂ ਨੇ, ਟੈਸਟਸ ਵਗੈਰਾ ਵੀ ਹੁੰਦੇ ਆ ਤੇ ਆਪਾਂ ਉਹਨਾਂ ਨੂੰ ਟਰੀਟ ਕਰਦੇ ਹਾਂ ਫਿਰ ਉਸ ਹਿਸਾਬ ਨਾਲ।
881 ਆਮ ਆਦਮੀ ਕਲੀਨਿਕ ਖੁੱਲੇ ਨੇ, ਤੁਹਾਡੇ ਇਲਾਕੇ 'ਚ ਵੀ ਹੋਣਗੇ, ਜਿਨ੍ਹਾਂ ਨੇ ਸਰਕਾਰੀ ਹਸਪਤਾਲਾਂ ਜਾਂ ਪ੍ਰਾਈਵੇਟ ਹਸਪਤਾਲਾਂ ਦੀਆਂ ਲਾਈਨਾਂ 'ਚ ਲੱਗਣਾ ਸੀ। ਛੋਟੀ ਛੋਟੀ ਬਿਮਾਰੀ ਵਾਸਤੇ ਵੀ ਜਿਹੜਾ ਰეკਮੈਂਡ ਕਰਦੇ ਨੇ, ਚਲੋ ਜੀ ਰਜਿੰਦਰਾ, ਚਲੋ ਜੀ ਬਠਿੰਡੇ ਲੈ ਜਾਓ, ਡੀਐਮਸੀ ਲੈ ਜਾਓ, ਸੀਐਮਸੀ ਲੈ ਜਾਓ, ਉੱਥੇ ਠੀਕ ਹੋ ਰਹੇ ਨੇ। ਹਰ ਕਿਸਮ ਦੀ ਦਵਾਈ ਫ੍ਰੀ ਮਿਲ ਰਹੀ ਹੈ।
ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਤੇ ਸਾਬਕਾ ਵਜ਼ੀਰ ਕੁਲਦੀਪ ਸਿੰਘ ਧਾਲੀਵਾਲ, ਮਾਝੇ ਦੇ ਸੀਨੀਅਰ ਆਗੂ, ਅੱਜ ਅੰਮ੍ਰਿਤਸਰ ਚ ਆਏ ਸੀ ਪ੍ਰੈਸ ਕਾਨਫਰੰਸ ਕਰਨ। ਤਾਂ ਸਰ, ਤੁਸੀਂ ਵਿਸਤਾਰ ਦੇ ਨਾਲ ਕੰਚਨਪ੍ਰੀਤ ਦੇ ਮੈਟਰ ਦੇ ਉੱਤੇ ਦੱਸਿਆ, ਕੀ ਲੱਗ ਰਿਹਾ ਤੁਹਾਨੂੰ ਅਕਾਲੀ ਦਲ ਦੇ ਉੱਤੇ ਤੁਸੀਂ ਜਿਵੇਂ ਦੋਸ਼ ਲਗਾਏ ਨੇ ਕਿ ਅਕਾਲੀ ਦਲ ਕੇ ਜੀ।
ਦੋਸ਼ ਨਹੀਂ ਲਾਏ, ਸੱਚ ਬੋਲਿਆ। ਹਰ ਬੰਦੇ ਨੂੰ ਬੜਾ ਦੋਸ਼ ਕਹਦੇ ਯਾਰ।
ਜੀ।
ਇੱਕ ਗੈਂਗਸਟਰ ਦੇ ਰਿਸ਼ਤੇਦਾਰ ਨੂੰ ਟਿਕਟ ਦੇਣੀ, ਇਲੈਕਸ਼ਨ ਲੜਾਉਣੀ, ਪੋਲਿਟਿਕਸ ਇੱਥੋਂ ਤੱਕ ਨੀਵੀਂ ਚੱਲ ਗਈ ਆ, ਇਹ ਕੋਈ ਦੋਸ਼ ਥੋੜਾ, ਸੱਚ ਬੋਲਿਆ।
ਉਹ ਕਹਿ ਰਹੇ ਧਰਮੀ ਫੌਜੀ ਦੀ, ਜਿਵੇਂ ਉਹਨਾਂ ਨੇ ਲਗਾਤਾਰ ਕੰਪੇਨ ਕੀਤੀ ਕਿ ਧਰਮੀ ਫੌਜੀ ਦੀ ਬੇਟੀ।
ਬਸ ਉਹਨਾਂ ਦੀ ਸਿਆਸੀ ਗਰੀਬੀ ਇਹੀ ਹੈ ਅਕਾਲੀ ਦਲ ਦੀ ਕਿ ਉਹਨੂੰ ਧਰਮੀ ਫੌਜੀ ਦੀ ਲੜਕੀ ਦੇ ਕਹਿੰਦੇ ਆ, ਉਹ ਗੈਂਗਸਟਰ ਦੀ ਪਤਨੀ ਨਹੀਂ ਕਹਿੰਦੇ।
ਜੀ।
ਆਹ ਉਹਨਾਂ ਦੀ ਗਰੀਬੀ ਆ।
ਇੱਕ ਧਾਲੀਵਾਲ ਸਾਹਿਬ, ਤੁਸੀਂ ਲਗਾਤਾਰ ਕਹਿ ਰਹੇ ਕਿ ਕਿਸ ਰਸਤੇ ਉਹ ਆਈ, ਇਮੀਗ੍ਰੇਸ਼ਨ ਦੇ ਬਾਰੇ ਪਤਾ ਨਹੀਂ ਲੱਗਾ, ਕੀ ਇਹ ਕੇਂਦਰ ਸਰਕਾਰ ਕੋਲੋਂ punjab ਸਰਕਾਰ ਪਤਾ ਕਰ ਰਹੀ ਆ ਜਾਂ punjab ਸਰਕਾਰ ਤੋਂ ਜਾਂ ਕੇਂਦਰ ਸਰਕਾਰ ਦੀ ਵੀ ਉਹਨਾਂ ਨੂੰ ਸਪੋਰਟ ਹੈ ਕਿਤੇ ਨਾ ਕਿਤੇ?
ਸਰ, ਪੁਲਿਸ ਹਰ ਚੀਜ਼ ਦਾ ਪਤਾ ਕਰਦੀ।
ਜੀ।
ਹਾਂ,
ਇਸ ਮਾਮਲੇ ਦੇ ਉੱਤੇ ਕੇਂਦਰ ਸਰਕਾਰ, ਇਹ ਤਾਂ ਨਹੀਂ ਕਿ ਭਾਰਤੀ ਜਨਤਾ ਪਾਰਟੀ ਦੀ ਸਪੋਰਟ ਵੀ ਉਹਨਾਂ ਨੂੰ ਮਿਲ ਰਹੀ ਹੈ?
ਉਹ ਨਹੀਂ ਨਹੀਂ ਨਹੀਂ, ਕੋਈ ਵੇਖੋ ਕਿਸੇ ਨਹੀਂ ਮਿਲੇ, ਅਸੀਂ ਤਾਂ ਜਾਂਚ ਕਰ ਰਹੇ, ਸਾਨੂੰ ਇਹ ਗੱਲ ਲੱਗੀ।
ਜੀ। ਬਟ ਜਿਹੜੇ ਲੋਕਾਂ ਨੂੰ ਤੁਸੀਂ ਉੱਥੇ FIR ਦਰਜ ਹੋਈਆਂ, ਤੁਸੀਂ ਇਹ ਵੀ ਕਿਹਾ ਕਿ ਡਰਾਇਆ ਧਮਕਾਇਆ, ਇਸ ਮਾਮਲੇ ਦੀ ਵੀ ਜਾਂਚ ਕਰ ਰਹੇ ਹੋ ਸਰ?
ਬਿਲਕੁਲ ਜਾਂਚ ਕਰਦੇ, ਕਿਉਂ ਨਹੀਂ ਕਰਾਂਗੇ?
ਜੀ,
ਹਰ ਬੰਦੇ ਦੇ ਤੁਸੀਂ ਇੱਕ ਆਮ ਸ਼ਹਿਰੀ ਜੇ, ਮੈਂ ਚੁੱਕ ਕੇ ਕਿਸੇ ਦਹਿਸ਼ਤਗਰਦ ਦਾ ਫੋਨ ਤੁਹਾਡੇ ਕੰਨ ਨਾਲ ਲਾ ਦਾਂ ਕਿ ਬਈ ਵੋਟ ਪਾਏਗਾ ਕਿ ਨਹੀਂ ਪਾਏਗਾ, ਕੀ ਇਹ ਜੁਰਮ ਨਹੀਂਗਾ?
ਜੀ ਜੀ, ਆਮ ਆਦਮੀ ਪਾਰਟੀ ਇਸ ਨੂੰ ਰੋਕੇਗੀ ਇਸ ਪਾਸੇ?
ਬਿਲਕੁਲ ਰੋਕੂਗੀ।
ਬਟ ਉਹ ਜਿਵੇਂ ਮੈਂ ਤੁਹਾਡੇ ਕੋਲ ਇਸ ਪੁੱਛ ਰਿਹਾ, ਕੱਲ ਉੱਥੇ ਵਿਰਸਾ ਸਿੰਘ ਵਲਟੋਹਾ ਹੋਣੀ ਗਏ ਸੀ, ਉਹਨਾਂ ਨੇ ਇਹ ਦੋਸ਼ ਲਾਇਆ ਜੀ ਇੱਕ ਤੇ MLA ਕੁੜੀ ਨੂੰ ਬਣਾਤਾ, ਚਲੋ ਉਹਦੇ ਲੋਕਾਂ ਨੇ ਚੁਣਨਾ, ਬਟ ਇਹ FIR ਦੇ ਵਿੱਚ ਗਲਤ ਨਾਮਜ਼ਦ ਕੀਤਾ।
ਨਹੀਂ, ਇਦਾਂ ਦਾ ਕੋਈ ਗਲਤ ਜਾਂ ਕਿਉਂ ਗਲਤ ਕਰਨਾ ਦੱਸੋ?
ਜੀ।
ਮੈਂ ਤਾਂ ਤੁਹਾਨੂੰ ਸੁਣਾ ਤੇ ਕਿੰਨੇ ਕੇਸ ਹੈ, ਕਿਹੜੀ ਗੱਲੋਂ ਗਲਤ ਕਰਾਂਗੇ ਜੀ, ਦੱਸੋ ਤੁਸੀਂ? ਮਤਲਬ ਹੀ ਨਹੀਂ ਗਲਤ ਕਰੀਏ ਅਸੀਂ, ਨਾ ਹੀ ਗਲਤ ਕਰਦੇ।
ਸਿਆਸਤ ਦੀ ਬਦਲਾਖੋਰੀ ਦੀ ਰਾਜਨੀਤੀ ਆਮ ਆਦਮੀ ਬਟ
ਮਤਲਬ ਹੀ ਨਹੀਂ ਸਰ ਕਦੀ ਕੀਤੀ ਹੈ। ਕਿੰਨੇ ਪੰਜਾਬ ਦੇ ਅਕਾਲੀ ਦਲ ਦੇ ਲੀਡਰ ਫਿਰਦੇ ਆ, ਕਦੀ ਕਿਸੇ ਦੇ ਖਿਲਾਫ ਕੀਤੀ ਆ?
ਧਾਲੀਵਾਲ ਸਾਹਿਬ, ਤਾਂ ਵੇਖੋ ਤੁਸੀਂ ਜੀ, ਤੁਸੀਂ ਮਾਝੇ ਦੇ ਸੀਨੀਅਰ ਆਗੂ ਹੋ, ਤੁਹਾਡੇ ਕੋਲ ਬਹੁਤ ਕੇਸ ਲੋਕ ਹੁੰਦੇ ਵੀ ਹੋਣਗੇ ਜਿਨ੍ਹਾਂ ਨੂੰ ਹੁਣ ਥ੍ਰੈਟ ਹੁੰਦੀਆਂ, ਫੋਨ ਕਾਲ ਹੁੰਦੀਆਂ, ਉਹਦੇ ਤੇ ਆਮ ਆਦਮੀ ਪਾਰਟੀ ਦਾ ਕੀ ਸਟੈਂਡ ਗੈਂਗਸਟਰਾਂ ਦੇ ਮੁੱਦੇ ਦੇ ਉੱਤੇ?
ਪਰ ਜਿਹੜਾ ਗਲਤ ਕੰਮ ਕਰੂ ਉਹਦੇ ਖਿਲਾਫ ਤਾਂ ਕਰਾਂਗੇ। ਨਹੀਂ, ਸਟੈਂਡ ਬਿਲਕੁਲ ਕਲੀਅਰ ਹੈ। ਉਸ ਵੇਲੇ ਅਫਸਰਾਂ ਨੂੰ ਕਹੀਦਾ ਵੀ ਆ ਕਾਰਵਾਈ ਕਰੋ। ਜਿਹੜਾ ਵੀ ਬੰਦਾ ਆਉਂਦਾ ਜੀ ਮੈਨੂੰ ਥ੍ਰੈਟ ਆਈ ਆ ਜਾਂ ਆਹ ਗੱਲ ਹੋਈ ਆ, ਉਸ ਵੇਲੇ ਸੰਬੰਧਿਤ ਪੁਲਿਸ ਅਫਸਰ ਨੂੰ ਦੱਸ ਕੇ ਕਾਰਵਾਈ ਕਰਾਈ ਦੀ ਆ।
ਮੁੱਖ ਮੰਤਰੀ ਸਾਹਿਬ ਅੱਜ ਸਵੇਰੇ ਸਵੇਰ ਨਿਕਲੇ ਸੀਗੇ, ਆਮ ਆਦਮੀ ਪਾਰਟੀ ਦੇ ਸਾਰੇ ਜਿਹੜੇ ਵੱਡੇ ਆਗੂ ਨੇ, ਇਹ ਵੀ ਲੋਕਾਂ ਦੇ ਵਿੱਚ, ਜਿਵੇਂ ਤੁਸੀਂ ਵੀ ਕੱਲ੍ਹ ਨਿਕਲੇ ਸੀਗੇ, ਮੈਂ ਉਸ ਤੇ ਨਹੀਂ ਜਾਣਾ ਕਿਉਂਕਿ ਉਹ ਤੁਸੀਂ ਗੱਲ ਕਲੀਅਰ ਕਰਤੀ, ਬਟ ਜੇ ਮੁਲਾਜ਼ਮ ਇਹ ਕੰਮ ਕਰਨ ਤਾਂ ਤੁਹਾਨੂੰ ਲੱਗਦਾ ਵੀ ਆਪ ਜਾਣ ਦੀ ਜ਼ਰੂਰਤ ਨਾ ਪਵੇ ਤੁਹਾਨੂੰ?
ਨਹੀਂ, ਸਭ ਨੂੰ ਕੰਮ ਕਰਨਾ। ਵੇਖੋ, ਮੈਂ ਤੇ ਬੜਾ ਕਲੀਅਰ ਕਹਿੰਦਾ ਨਾ ਕਿ ਯਾਰ ਜਿੰਨੇ ਮੁਲਾਜ਼ਮ ਨੇ ਸਰਕਾਰ ਦੇ, ਚਾਹੇ ਪੁਲਿਸ ਦੇ ਆ, ਡੀਸੀ ਦਫ਼ਤਰਾਂ ਜਾਂ ਕਿਤੇ ਵੀ, ਅਸੀਂ ਆ ਜਿੰਨੇ ਐਮਐਲਏ, ਮੰਤਰੀ, ਅਸੀਂ ਸਾਰੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਟੀਮ ਦੇ ਮੈਂਬਰ ਆ। ਕੱਲ੍ਹ ਸਵੇਰੇ ਮੈਂ ਤੇ ਈਟੀਓ ਸਾਹਿਬ 7 ਵਜੇ ਨੀਂਹ ਪੱਥਰ ਰੱਖਿਆ। 7 ਵਜੇ ਸਰ, ਧੁੰਦ ਸੀ ਗੋਡੇ ਗੋਡੇ, ਸੋਲੋ ਗੱਲ ਬਾਰਡਰ ਉੱਤੇ ਇੱਕ ਸਾਡੀ ਸੜਕ ਸੀਗਾ, ਉਹਦਾ ਨੀਂਹ ਪੱਥਰ।
ਬਟ ਇੰਨੀ ਸੁੱਖ ਤੇ ਰੱਖਣ ਦਾ ਕਾਰਨ?
ਨਹੀਂ, ਉਹਦਾ ਕਾਰਨ ਇਹ ਸੀਗਾ ਕਿ ਕੱਲ੍ਹ ਕੈਬਨਿਟ ਮੀਟਿੰਗ ਆ ਗਈ, ਪ੍ਰੋਗਰਾਮ ਰੱਖਿਆ 11 ਵਜੇ, ਉਹਦੀ ਕੈਬਨਿਟ ਮੀਟਿੰਗ ਆ ਗਈ ਈਟੀਓ ਸਾਹਿਬ ਦੀ।
ਅੱਛਾ, ਠੀਕ ਹੈ,
ਸਮਝਦੇ ਦੀ ਗੱਲ? ਮੈਂ ਕਿਹਾ ਤੂੰ ਰੱਖ ਕੇ ਚੱਲ ਜਾ, ਆਪਾਂ ਸਵੇਰੇ ਸਵੇਰੇ ਰੱਖ ਲੈਂਦੇ ਹਾਂ। ਸਵੇਰੇ 400-500 ਬੰਦਾ ਇਕੱਠਾ ਕਰ ਲਿਆ 7 ਵਜੇ, ਉੱਥੇ ਰੱਖ ਲਿਆ।
ਤੇ ਲੋਕਾਂ ਦਾ ਕੰਮ ਹੋਣਾ ਚਾਹੀਦਾ।
ਸਰ ਲੋਕਾਂ ਦਾ ਕੰਮ ਤੁਸੀਂ ਵੇਖੋ, ਇੱਦਾਂ ਦਾ ਪੰਜਾਬ ਦਾ ਕੋਈ ਮੁੱਖ ਮੰਤਰੀ ਜਿਹੜਾ 4:30 ਵਜੇ ਅੱਡਿਆਂ ਤੇ ਤੁਰਿਆ ਫਿਰਦਾ। ਸਾਡੀ ਵੀ ਜਿੱਥੇ ਲੋੜ ਪਊ ਲੋਕਾਂ ਨੂੰ ਉੱਥੇ ਸਰ ਹਾਜ਼ਰ ਹੋ ਜਾਵਾਂਗੇ, ਤੁਸੀਂ ਘਬਰਾਓ ਨਾ।
ਧੰਨਵਾਦ ਜੀ। ਤਾਂ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ, ਤਾਂ ਇੱਕ ਤਾਂ ਕੰਚਨਪ੍ਰੀਤ ਦੇ ਮਾਮਲੇ ਤੇ ਉਹਨਾਂ ਨੇ ਗੱਲ ਕੀਤੀ ਹੈ ਕਿ ਜਿਵੇਂ ਕੰਚਨਪ੍ਰੀਤ ਦੀ ਗ੍ਰਿਫਤਾਰੀ ਹੋਈ, ਤੇ ਦੂਸਰਾ ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਜਿਹੜਾ ਉਹਨਾਂ ਦੇ ਨਾਲ ਕੱਲ੍ਹ ਇੱਕ ਇੰਸੀਡੈਂਟ ਵਾਪਰਿਆ, ਵੀਡੀਓ ਵਾਇਰਲ ਹੋਈ, ਪਰ ਆਮ ਆਦਮੀ ਪਾਰਟੀ ਦੇ ਗੈਂਗਸਟਰਾਂ ਦੇ ਨਾਲ ਕਿਸੇ ਕਿਸਮ ਦੇ ਲਿੰਕ ਨਹੀਂ ਨੇ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਗੈਂਗਸਟਰਵਾਦ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਤਗੜੇ ਹੋ ਕੇ ਨੱਥ ਪਾਏਗੀ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera TV, Amritsar. Aam Aadmi ਪਾਰਟੀ ਦੇ ਮੁੱਖ ਬੁਲਾਰੇ ਤੇ ਸਾਬਕਾ ਵਜ਼ੀਰ ਕੁਲਦੀਪ ਸਿੰਘ ਧਾਲੀਵਾਲ, ਮਾਝੇ ਦੇ ਸੀਨੀਅਰ ਆਗੂ, ਅੱਜ ਅੰਮ੍ਰਿਤਸਰ ਚ ਆਏ ਸੀ ਪ੍ਰੈਸ ਕਾਨਫਰੰਸ ਕਰਨ।
ਬਹੁਤ
ਤਾਂ ਸਰ, ਤੁਸੀਂ ਵਿਸਤਾਰ ਦੇ ਨਾਲ ਕੰਚਨਪ੍ਰੀਤ ਦੇ ਮੈਟਰ ਦੇ ਉੱਤੇ ਦੱਸਿਆ, ਕੀ ਲੱਗ ਰਿਹਾ ਤੁਹਾਨੂੰ ਅਕਾਲੀ ਦਲ ਦੇ ਉੱਤੇ ਤੁਸੀਂ ਜਿਵੇਂ ਦੋਸ਼ ਲਗਾਏ ਨੇ ਕਿ ਅਕਾਲੀ ਦਲ ਕੇ?
ਦੋਸ਼ ਨਹੀਂ ਲਾਏ, ਸੱਚ ਬੋਲਿਆ।
ਜੀ
ਹਰ ਬੰਦੇ ਨੂੰ ਬੜਾ ਦੋਸ਼ ਕਹਦੇ ਯਾਰ, ਇੱਕ ਗੈਂਗਸਟਰ ਦੇ ਰਿਸ਼ਤੇਦਾਰ ਨੂੰ ਟਿਕਟ ਦੇਣੀ, ਇਲੈਕਸ਼ਨ ਲੜਾਉਣੀ, ਪੋਲਿਟਿਕਸ ਇੱਥੋਂ ਤੱਕ ਨੀਵੀਂ ਚੱਲ ਗਈ ਆ, ਇਹ ਕੋਈ ਦੋਸ਼ ਥੋੜ੍ਹਾ, ਸੱਚ ਬੋਲਿਆ।
ਜੀ ਜੀ। ਉਹ ਕਹਿ ਰਹੇ ਧਰਮੀ ਫੌਜੀ ਦੀ, ਜਿਵੇਂ ਉਹਨਾਂ ਨੇ ਲਗਾਤਾਰ ਕੰਪੇਨ ਕੀਤੀ ਕਿ ਧਰਮੀ ਫੌਜੀ ਦੀ ਬੇਟੀ
ਬਸ ਉਹਨਾਂ ਦੀ ਸਿਆਸੀ ਗਰੀਬੀ ਇਹੀ ਹੈ ਅਕਾਲੀ ਦਲ ਦੀ ਕਿ ਉਹਨੂੰ ਧਰਮੀ ਫੌਜੀ ਦੀ ਲੜਕੀ ਦੇ ਕਹਿੰਦੇ ਆ, ਪਰ ਗੈਂਗਸਟਰ ਦੀ ਪਤਨੀ ਨਹੀਂ ਕਹਿੰਦੇ।
ਜੀ।
ਆਹ ਉਹਨਾਂ ਦੀ ਗਰੀਬੀ ਆ।
ਇੱਕ ਧਾਲੀਵਾਲ ਸਾਹਿਬ, ਤੁਸੀਂ ਲਗਾਤਾਰ ਕਹਿ ਰਹੇ ਕਿ ਕਿਸ ਰਸਤੇ ਉਹ ਆਈ, ਇਮੀਗ੍ਰੇਸ਼ਨ ਦੇ ਬਾਰੇ ਪਤਾ ਨਹੀਂ ਲੱਗਾ, ਕੀ ਇਹ ਕੇਂਦਰ ਸਰਕਾਰ ਕੋਲੋਂ ਪੰਜਾਬ ਸਰਕਾਰ ਪਤਾ ਕਰ ਰਹੀ ਆ ਜਾਂ ਪੰਜਾਬ ਸਰਕਾਰ ਤੋਂ ਜਾਂ ਕੇਂਦਰ ਸਰਕਾਰ ਦੀ ਵੀ ਉਹਨਾਂ ਨੂੰ ਸਪੋਰਟ ਹੈ ਕਿਤੇ ਨਾ ਕਿਤੇ?
ਸਰ ਪੁਲਿਸ ਆਹ ਚੀਜ਼ ਦਾ ਪਤਾ ਕਰਦੀ।
ਜੀ, ਇਸ ਮਾਮਲੇ ਦੇ ਉੱਤੇ ਕੇਂਦਰ ਸਰਕਾਰ, ਇਹ ਤਾਂ ਨਹੀਂ ਕਿ ਭਾਰਤੀ ਜਨਤਾ ਪਾਰਟੀ ਦੀ ਸਪੋਰਟ ਵੀ ਉਹਨਾਂ ਨੂੰ ਮਿਲ ਰਹੀ ਹੈ?
ਹਾਂ, ਉਹ ਨਹੀਂ ਨਹੀਂ ਨਹੀਂ, ਕੋਈ ਵੇਖੋ ਕਿਸੇ ਨਹੀਂ ਮਿਲੇ, ਅਸੀਂ ਤਾਂ ਜਾਂਚ ਕਰ ਰਹੇ, ਸਾਨੂੰ ਇਹ ਗੱਲ ਲੱਗੀ।
ਜੀ। ਬਟ ਜਿਹੜੇ ਲੋਕਾਂ ਨੂੰ ਤੁਸੀਂ ਉੱਥੇ FIR ਦਰਜ ਹੋਈਆਂ, ਤੁਸੀਂ ਇਹ ਵੀ ਕਿਹਾ ਕਿ ਡਰਾਇਆ ਧਮਕਾਇਆ, ਇਸ ਮਾਮਲੇ ਦੀ ਵੀ ਜਾਂਚ ਕਰ ਰਹੇ ਹੋ ਸਰ?
ਬਿਲਕੁਲ ਜਾਂਚ ਕਰਦੇ, ਕਿਉਂ ਨਹੀਂ ਕਰਾਂਗੇ? ਹਰ ਬੰਦੇ ਦੇ ਤੁਸੀਂ ਇੱਕ ਆਮ ਸ਼ਹਿਰੀ ਜੇ, ਮੈਂ ਚੁੱਕ ਕੇ ਕਿਸੇ ਦਹਿਸ਼ਤਗਰਦ ਦਾ ਫੋਨ ਤੁਹਾਡੇ ਕੰਨ ਨਾਲ ਲਾ ਦਾਂ ਕਿ ਬਈ ਵੋਟ ਪਾਏਗਾ ਕਿ ਨਹੀਂ ਪਾਏਗਾ, ਕੀ ਇਹ ਜੁਰਮ ਨਹੀਂਗਾ?
ਜੀ, ਕਿਉਂਕਿ ਜੀ ਜੀ, ਆਮ ਆਦਮੀ ਪਾਰਟੀ ਇਸ ਨੂੰ ਰੋਕੇਗੀ ਇਸ ਪਾਸੇ ਤੁਸੀਂ?
ਬਿਲਕੁਲ ਰੋਕੂਗੀ।
ਬਟ ਉਹ ਜਿਵੇਂ ਮੈਂ ਤੁਹਾਡੇ ਕੋਲ ਇਸ ਪੁੱਛ ਰਿਹਾ, ਕੱਲ ਉੱਥੇ ਵਿਰਸਾ ਸਿੰਘ ਵਲਟੋਹਾ ਹੋਣੀ ਗਏ ਸੀ, ਉਹਨਾਂ ਨੇ ਇਹ ਦੋਸ਼ ਲਾਇਆ ਜੀ ਇੱਕ ਤੇ ਐਮਐਲਏ ਕੁੜੀ ਨੂੰ ਬਣਾਤਾ, ਚਲੋ ਉਹਦੇ ਲੋਕਾਂ ਨੇ ਚੁਣਨਾ, ਬਟ ਇਹ FIR ਦੇ ਵਿੱਚ ਗਲਤ ਨਾਮਜ਼ਦ ਕੀਤਾ।
ਨਹੀਂ, ਇੱਦਾਂ ਦਾ ਕੋਈ ਗਲਤ ਜਾਂ ਕਿਉਂ ਗਲਤ ਕਰਨਾ ਦੱਸੋ?
ਜੀ।
ਮੈਂ ਤਾਂ ਤੁਹਾਨੂੰ ਸੁਣਾ ਤੇ ਕਿੰਨੇ ਕੇਸ ਹੈ, ਕਿਹੜੀ ਗੱਲੋਂ ਗਲਤ ਕਰਾਂਗੇ ਜੀ ਦੱਸੋ ਤੁਸੀਂ? ਮਤਲਬ ਹੀ ਨਹੀਂ ਗਲਤ ਕਰੀਏ ਅਸੀਂ, ਨਾ ਹੀ ਗਲਤ ਕਰਦੇ।
ਸਿਆਸਤ ਦੀ ਬਦਲਾਖੋਰੀ ਦੀ ਰਾਜਨੀਤੀ ਆਮ ਆਦਮੀ ਬਟ
ਮਤਲਬ ਹੀ ਨਹੀਂ ਸਰ ਕਦੀ ਕੀਤੀ ਹੈ। ਕਿੰਨੇ ਪੰਜਾਬ ਦੇ ਅਕਾਲੀ ਦਲ ਦੇ ਲੀਡਰ ਫਿਰਦੇ ਆ, ਕਦੀ ਕਿਸੇ ਦੇ ਖਿਲਾਫ ਕੀਤੀ ਆ?
ਧਾਲੀਵਾਲ ਸਾਹਿਬ, ਤਾਂ ਵੇਖੋ ਤੁਸੀਂ ਜੀ, ਤੁਸੀਂ ਮਾਝੇ ਦੇ ਸੀਨੀਅਰ ਆਗੂ ਹੋ, ਤੁਹਾਡੇ ਕੋਲ ਬਹੁਤ ਕੇਸ ਲੋਕ ਹੁੰਦੇ ਵੀ ਹੋਣਗੇ ਜਿਨ੍ਹਾਂ ਨੂੰ ਹੁਣ ਥ੍ਰੈਟ ਹੁੰਦੀਆਂ, ਫੋਨ ਕਾਲ ਹੁੰਦੀਆਂ, ਉਹਦੇ ਤੇ ਆਮ ਆਦਮੀ ਪਾਰਟੀ ਦਾ ਕੀ ਸਟੈਂਡ ਗੈਂਗਸਟਰਾਂ ਦੇ ਮੁੱਦੇ ਦੇ ਉੱਤੇ?
ਪਰ ਜਿਹੜਾ ਗਲਤ ਕੰਮ ਕਰੂ ਉਹਦੇ ਖਿਲਾਫ ਤਾਂ ਕਰਾਂਗੇ। ਨਹੀਂ, ਸਟੈਂਡ ਬਿਲਕੁਲ ਕਲੀਅਰ ਹੈ। ਉਸ ਵੇਲੇ ਅਫਸਰਾਂ ਨੂੰ ਕਹੀਦਾ ਵੀ ਆ ਕਾਰਵਾਈ ਕਰੋ। ਜਿਹੜਾ ਵੀ ਬੰਦਾ ਆਉਂਦਾ ਜੀ ਮੈਨੂੰ ਥ੍ਰੈਟ ਆਈ ਆ ਜਾਂ ਆਹ ਗੱਲ ਹੋਈ ਆ, ਉਸ ਵੇਲੇ ਸੰਬੰਧਿਤ ਪੁਲਿਸ ਅਫਸਰ ਨੂੰ ਦੱਸ ਕੇ ਕਾਰਵਾਈ ਕਰਾਈ ਦੀ ਉਹ।
ਮੁੱਖ ਮੰਤਰੀ ਸਾਹਿਬ ਅੱਜ ਸਵੇਰੇ ਸਵੇਰ ਨਿਕਲੇ ਸੀਗੇ, ਆਮ ਆਦਮੀ ਪਾਰਟੀ ਦੇ ਸਾਰੇ ਜਿਹੜੇ ਵੱਡੇ ਆਗੂ ਨੇ, ਇਹ ਵੀ ਲੋਕਾਂ ਦੇ ਵਿੱਚ, ਜਿਵੇਂ ਤੁਸੀਂ ਵੀ ਕੱਲ੍ਹ ਨਿਕਲੇ ਸੀਗੇ, ਮੈਂ ਉਸ ਤੇ ਨਹੀਂ ਜਾਣਾ ਕਿਉਂਕਿ ਉਹ ਤੁਸੀਂ ਗੱਲ ਕਲੀਅਰ ਕਰਤੀ, ਬਟ ਜੇ ਮੁਲਾਜ਼ਮ ਇਹ ਕੰਮ ਕਰਨ ਤਾਂ ਤੁਹਾਨੂੰ ਲੱਗਦਾ ਵੀ ਆਪ ਜਾਣ ਦੀ ਜ਼ਰੂਰਤ ਨਾ ਪਵੇ ਤੁਹਾਨੂੰ?
ਨਹੀਂ, ਸਭ ਨੂੰ ਕੰਮ ਕਰਨਾ। ਵੇਖੋ, ਮੈਂ ਤੇ ਬੜਾ ਕਲੀਅਰ ਕਹਿੰਦਾ ਨਾ ਕਿ ਯਾਰ ਜਿੰਨੇ ਮੁਲਾਜ਼ਮ ਨੇ ਸਰਕਾਰ ਦੇ, ਚਾਹੇ ਪੁਲਿਸ ਦੇ ਆ, ਡੀਸੀ ਦਫ਼ਤਰਾਂ ਜਾਂ ਕਿਤੇ ਵੀ, ਅਸੀਂ ਆ ਜਿੰਨੇ MLA ਮੰਤਰੀ, ਅਸੀਂ ਸਾਰੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਟੀਮ ਦੇ ਮੈਂਬਰ ਆ। ਕੱਲ੍ਹ ਸਵੇਰੇ ਮੈਂ ਤੇ ਈਟੀਓ ਸਾਹਿਬ 7 ਵਜੇ ਨੀਂਹ ਪੱਥਰ ਰੱਖਿਆ। 7 ਵਜੇ ਸਰ, ਧੁੰਦ ਸੀ ਗੋਡੇ ਗੋਡੇ, ਸੋਲੋ ਗੱਲ ਬਾਰਡਰ ਉੱਤੇ ਇੱਕ ਸਾਡੀ ਸੜਕ ਸੀਗਾ, ਉਹਦਾ ਨੀਂਹ ਪੱਥਰ।
ਬਟ ਇੰਨੀ ਸੁੱਖ ਤੇ ਰੱਖਣ ਦਾ ਕਾਰਨ?
ਨਹੀਂ, ਉਹਦਾ ਕਾਰਨ ਇਹ ਸੀਗਾ ਕਿ ਕੱਲ੍ਹ ਕੈਬਨਿਟ ਮੀਟਿੰਗ ਆ ਗਈ, ਪ੍ਰੋਗਰਾਮ ਰੱਖਿਆ 11 ਵਜੇ, ਉਹਦੀ ਕੈਬਨਿਟ ਮੀਟਿੰਗ ਆ ਗਈ ਈਟੀਓ ਸਾਹਿਬ ਦੀ।
ਅੱਛਾ, ਠੀਕ ਹੈ,
ਸਮਝਦੇ ਕਿ ਦੀ ਗੱਲ? ਮੈਂ ਕਿਹਾ ਤੂੰ ਰੱਖ ਕੇ ਚੱਲ ਜਾ, ਆਪਾਂ ਸਵੇਰੇ ਸਵੇਰੇ ਰੱਖ ਲੈਂਦੇ ਹਾਂ। ਸਵੇਰੇ 400-500 ਬੰਦਾ ਇਕੱਠਾ ਕਰ ਲਿਆ 7 ਵਜੇ, ਉੱਥੇ ਰੱਖ ਲਿਆ।
ਤੇ ਲੋਕਾਂ ਦਾ ਕੰਮ ਹੋਣਾ ਚਾਹੀਦਾ।
ਸਰ ਲੋਕਾਂ ਦਾ ਕੰਮ ਤੁਸੀਂ ਵੇਖੋ, ਇੱਦਾਂ ਦਾ ਪੰਜਾਬ ਦਾ ਕੋਈ ਮੁੱਖ ਮੰਤਰੀ ਜਿਹੜਾ 4:30 ਵਜੇ ਅੱਡਿਆਂ ਤੇ ਤੁਰਿਆ ਫਿਰਦਾ। ਸਾਡੀ ਵੀ ਜਿੱਥੇ ਲੋੜ ਪਊ ਲੋਕਾਂ ਨੂੰ ਉੱਥੇ ਸਰ ਹਾਜ਼ਰ ਹੋ ਜਾਵਾਂਗੇ, ਤੁਸੀਂ ਘਬਰਾਓ ਨਾ।
ਧੰਨਵਾਦ ਜੀ। ਤਾਂ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ, ਤਾਂ ਇੱਕ ਤਾਂ ਕੰਚਨਪ੍ਰੀਤ ਦੇ ਮਾਮਲੇ ਤੇ ਉਹਨਾਂ ਨੇ ਗੱਲ ਕੀਤੀ ਹੈ ਕਿ ਜਿਵੇਂ ਕੰਚਨਪ੍ਰੀਤ ਦੀ ਗ੍ਰਿਫਤਾਰੀ ਹੋਈ, ਤੇ ਦੂਸਰਾ ਉਹਨਾਂ ਨੇ ਸਪਸ਼ਟ ਕੀਤਾ ਕਿ ਜਿਹੜਾ ਉਹਨਾਂ ਦੇ ਨਾਲ ਕੱਲ੍ਹ ਇੱਕ ਇੰਸੀਡੈਂਟ ਵਾਪਰਿਆ, ਵੀਡੀਓ ਵਾਇਰਲ ਹੋਈ, ਪਰ ਆਮ ਆਦਮੀ ਪਾਰਟੀ ਦੇ ਗੈਂਗਸਟਰਾਂ ਦੇ ਨਾਲ ਕਿਸੇ ਕਿਸਮ ਦੇ ਲਿੰਕ ਨਹੀਂ ਨੇ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਗੈਂਗਸਟਰਵਾਦ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਤਕੜੇ ਹੋ ਕੇ ਨੱਥ ਪਾਏਗੀ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera TV, Amritsar. Aam Aadmi ਪਾਰਟੀ ਦੇ ਮੁੱਖ ਬੁਲਾਰੇ ਤੇ ਸਾਬਕਾ ਵਜ਼ੀਰ ਕੁਲਦੀਪ ਸਿੰਘ ਧਾਲੀਵਾਲ, ਮਾਝੇ ਦੇ ਸੀਨੀਅਰ ਆਗੂ, ਅੱਜ ਅੰਮ੍ਰਿਤਸਰ ਚ ਆਏ ਸੀ ਪ੍ਰੈਸ ਕਾਨਫਰੰਸ ਕਰਨ।
ਹੋਰ
ਤਾਂ ਸਰ, ਤੁਸੀਂ ਵਿਸਤਾਰ ਦੇ ਨਾਲ ਕੰਚਨਪ੍ਰੀਤ ਦੇ ਮੈਟਰ ਦੇ ਉੱਤੇ ਦੱਸਿਆ, ਕੀ ਲੱਗ ਰਿਹਾ ਤੁਹਾਨੂੰ ਅਕਾਲੀ ਦਲ ਦੇ ਉੱਤੇ ਤੁਸੀਂ ਜਿਵੇਂ ਦੋਸ਼ ਲਗਾਏ ਨੇ ਕਿ ਅਕਾਲੀ ਦਲ ਕੇ?
ਦੋਸ਼ ਨਹੀਂ ਲਾਏ, ਸੱਚ ਬੋਲਿਆ।
ਜੀ
ਹਰ ਬੰਦੇ ਨੂੰ ਬੜਾ ਦੋਸ਼ ਕਹਦੇ ਯਾਰ, ਇੱਕ ਗੈਂਗਸਟਰ ਦੇ ਰਿਸ਼ਤੇਦਾਰ ਨੂੰ ਟਿਕਟ ਦੇਣੀ, ਇਲੈਕਸ਼ਨ ਲੜਾਉਣੀ, ਪੋਲਿਟਿਕਸ ਇੱਥੋਂ ਤੱਕ ਨੀਵੀਂ ਚੱਲ ਗਈ ਆ, ਇਹ ਕੋਈ ਦੋਸ਼ ਥੋੜ੍ਹਾ, ਸੱਚ ਬੋਲਿਆ।
ਜੀ ਜੀ। ਉਹ ਕਹਿ ਰਹੇ ਧਰਮੀ ਫੌਜੀ ਦੀ, ਜਿਵੇਂ ਉਹਨਾਂ ਨੇ ਲਗਾਤਾਰ ਕੰਪੇਨ ਕੀਤੀ ਕਿ ਧਰਮੀ ਫੌਜੀ ਦੀ ਬੇਟੀ।
ਬਸ ਉਹਨਾਂ ਦੀ ਸਿਆਸੀ ਗਰੀਬੀ ਇਹੀ ਹੈ ਅਕਾਲੀ ਦਲ ਦੀ ਕਿ ਉਹਨੂੰ ਧਰਮੀ ਫੌਜੀ ਦੀ ਲੜਕੀ ਦੇ ਕਹਿੰਦੇ ਆ, ਪਰ ਗੈਂਗਸਟਰ ਦੀ ਪਤਨੀ ਨਹੀਂ ਕਹਿੰਦੇ।
ਜੀ।
ਆਹ ਉਹਨਾਂ ਦੀ ਗਰੀਬੀ ਆ।
ਇੱਕ ਧਾਲੀਵਾਲ ਸਾਹਿਬ, ਤੁਸੀਂ ਲਗਾਤਾਰ ਕਹਿ ਰਹੇ ਕਿ ਕਿਸ ਰਸਤੇ ਉਹ ਆਈ, ਇਮੀਗ੍ਰੇਸ਼ਨ ਦੇ ਬਾਰੇ ਪਤਾ ਨਹੀਂ ਲੱਗਾ ਕਿ ਇਹ ਕੇਂਦਰ ਸਰਕਾਰ ਕੋਲੋਂ punjab ਸਰਕਾਰ ਪਤਾ ਕਰ ਰਹੀ ਆ ਜਾਂ punjab ਸਰਕਾਰ ਤੋਂ ਜਾਂ ਕੇਂਦਰ ਸਰਕਾਰ ਦੀ ਵੀ ਉਹਨਾਂ ਨੂੰ ਸਪੋਰਟ ਹੈ ਕਿਤੇ ਨਾ ਕਿਤੇ?
ਸਰ, ਪੁਲਿਸ ਹਰ ਚੀਜ਼ ਦਾ ਪਤਾ ਕਰਦੀ।
ਜੀ, ਇਸ ਮਾਮਲੇ ਦੇ ਉੱਤੇ ਕੇਂਦਰ ਸਰਕਾਰ, ਇਹ ਤਾਂ ਨਹੀਂ ਕਿ ਭਾਰਤੀ ਜਨਤਾ ਪਾਰਟੀ ਦੀ ਸਪੋਰਟ ਵੀ ਉਹਨਾਂ ਨੂੰ ਮਿਲ ਰਹੀ ਹੈ
ਹਾਂ, ਉਹ ਨਹੀਂ ਨਹੀਂ ਨਹੀਂ, ਕੋਈ ਵੇਖੋ ਕਿਸੇ ਨਹੀਂ ਮਿਲੇ, ਅਸੀਂ ਤਾਂ ਜਾਂਚ ਕਰ ਰਹੇ, ਸਾਨੂੰ ਇਹ ਗੱਲ ਲੱਗੀ।
ਜੀ? ਬਟ ਜਿਹੜੇ ਲੋਕਾਂ ਨੂੰ ਤੁਸੀਂ ਉੱਥੇ FIR ਦਰਜ ਹੋਈਆਂ, ਤੁਸੀਂ ਇਹ ਵੀ ਕਿਹਾ ਕਿ ਡਰਾਇਆ ਧਮਕਾਇਆ, ਇਸ ਮਾਮਲੇ ਦੀ ਵੀ ਜਾਂਚ ਕਰ ਰਹੇ ਹੋ ਸਰ?
ਬਿਲਕੁਲ ਜਾਂਚ ਕਰਦੇ, ਕਿਉਂ ਨਹੀਂ ਕਰਾਂਗੇ? ਹਰ ਬੰਦੇ ਦੇ ਤੁਸੀਂ ਇੱਕ ਆਮ ਸ਼ਹਿਰੀ ਜੇ, ਮੈਂ ਚੁੱਕ ਕੇ ਕਿਸੇ ਦਹਿਸ਼ਤਗਰਦ ਦਾ ਫੋਨ ਤੁਹਾਡੇ ਕੰਨ ਨਾਲ ਲਾ ਦਾਂ ਕਿ ਬਈ ਵੋਟ ਪਾਏਗਾ ਕਿ ਨਹੀਂ ਪਾਏਗਾ, ਕੀ ਇਹ ਜੁਰਮ ਨਹੀਂਗਾ?
ਜੀ, ਕਿਉਂਕਿ ਜੀ ਜੀ, ਆਮ ਆਦਮੀ ਪਾਰਟੀ ਇਸ ਨੂੰ ਰੋਕੇਗੀ ਇਸ ਪਾਸੇ ਤੁਸੀਂ?
ਬਿਲਕੁਲ ਰੋਕੂਗੀ।
ਬਟ ਉਹ ਜਿਵੇਂ ਮੈਂ ਤੁਹਾਡੇ ਕੋਲ ਇਸ ਪੁੱਛ ਰਿਹਾ, ਕੱਲ ਉੱਥੇ ਵਿਰਸਾ ਸਿੰਘ ਵਲਟੋਹਾ ਹੋਣੀ ਗਏ ਸੀ, ਉਹਨਾਂ ਨੇ ਇਹ ਦੋਸ਼ ਲਾਇਆ ਜੀ ਇੱਕ ਤੇ MLA ਕੁੜੀ ਨੂੰ ਬਣਾਤਾ, ਚਲੋ ਉਹਦੇ ਲੋਕਾਂ ਨੇ ਚੁਣਨਾ, ਬਟ ਇਹ FIR ਦੇ ਵਿੱਚ ਗਲਤ ਨਾਮਜ਼ਦ ਕੀਤਾ
ਨਹੀਂ, ਇੱਦਾਂ ਦਾ ਕੋਈ ਗਲਤ ਜਾਂ ਕਿਉਂ ਗਲਤ ਕਰਨਾ ਦੱਸੋ?
ਜੀ।
ਮੈਂ ਤਾਂ ਤੁਹਾਨੂੰ ਸੁਣਾ ਤੇ ਕਿੰਨੇ ਕੇਸ ਹੈ, ਕਿਹੜੀ ਗੱਲੋਂ ਗਲਤ ਕਰਾਂਗੇ ਜੀ ਦੱਸੋ ਤੁਸੀਂ? ਮਤਲਬ ਹੀ ਨਹੀਂ ਗਲਤ ਕਰੀਏ ਅਸੀਂ, ਨਾ ਹੀ ਗਲਤ ਕਰਦੇ,
ਸਿਆਸਤ ਦੀ ਬਦਲਾਖੋਰੀ ਦੀ ਰਾਜਨੀਤੀ ਆਮ ਆਦਮੀ ਬਟ
ਮਤਲਬ ਹੀ ਨਹੀਂ ਸਰ ਕਦੀ ਕੀਤੀ ਹੈ। ਕਿੰਨੇ punjab ਦੇ ਅਕਾਲੀ ਦਲ ਦੇ ਲੀਡਰ ਫਿਰਦੇ ਆ, ਕਦੀ ਕਿਸੇ ਦੇ ਖਿਲਾਫ ਕੀਤੀ ਆ?
ਧਾਲੀਵਾਲ ਸਾਹਿਬ, ਤਾਂ ਵੇਖੋ ਤੁਸੀਂ ਜੀ, ਤੁਸੀਂ ਮਾਝੇ ਦੇ ਸੀਨੀਅਰ ਆਗੂ ਹੋ, ਤੁਹਾਡੇ ਕੋਲ ਬਹੁਤ ਕੇਸ ਲੋਕ ਹੁੰਦੇ ਵੀ ਹੋਣਗੇ ਜਿਨ੍ਹਾਂ ਨੂੰ ਹੁਣ ਥ੍ਰੈਟ ਹੁੰਦੀਆਂ, ਫੋਨ ਕਾਲ ਹੁੰਦੀਆਂ, ਉਹਦੇ ਤੇ ਆਮ ਆਦਮੀ ਪਾਰਟੀ ਦਾ ਕੀ ਸਟੈਂਡ ਗੈਂਗਸਟਰਾਂ ਦੇ ਮੁੱਦੇ ਦੇ ਉੱਤੇ?
ਪਰ ਜਿਹੜਾ ਗਲਤ ਕੰਮ ਕਰੂ ਉਹਦੇ ਖਿਲਾਫ ਤਾਂ ਕਰਾਂਗੇ। ਨਹੀਂ ਨਹੀਂ, ਸਟੈਂਡ ਬਿਲਕੁਲ ਕਲੀਅਰ ਹੈ। ਉਸ ਵੇਲੇ ਅਫਸਰਾਂ ਨੂੰ ਕਹੀਦਾ ਵੀ ਆ ਕਾਰਵਾਈ ਕਰੋ, ਜਿਹੜਾ ਵੀ ਬੰਦਾ ਆਉਂਦਾ ਜੀ ਮੈਨੂੰ ਥ੍ਰੈਟ ਆਈ ਆ ਜਾਂ ਆਹ ਗੱਲ ਹੋਈ ਆ, ਉਸ ਵੇਲੇ ਸੰਬੰਧਿਤ ਪੁਲਿਸ ਅਫਸਰ ਨੂੰ ਦੱਸ ਕੇ ਕਾਰਵਾਈ ਕਰਾਈ ਦੀ ਆ।
ਮੁੱਖ ਮੰਤਰੀ ਸਾਹਿਬ ਅੱਜ ਸਵੇਰੇ ਸਵੇਰ ਨਿਕਲੇ ਸੀਗੇ, ਆਮ ਆਦਮੀ ਪਾਰਟੀ ਦੇ ਸਾਰੇ ਜਿਹੜੇ ਵੱਡੇ ਆਗੂ ਨੇ, ਇਹ ਵੀ ਲੋਕਾਂ ਦੇ ਵਿੱਚ, ਜਿਵੇਂ ਤੁਸੀਂ ਵੀ ਕੱਲ ਨਿਕਲੇ ਸੀਗੇ, ਮੈਂ ਉਸ ਤੇ ਨਹੀਂ ਜਾਣਾ ਕਿਉਂਕਿ ਉਹ ਤੁਸੀਂ ਗੱਲ ਕਲੀਅਰ ਕਰਤੀ, ਬਟ ਜੇ ਮੁਲਾਜ਼ਮ ਇਹ ਕੰਮ ਕਰਨ ਤਾਂ ਤੁਹਾਨੂੰ ਲੱਗਦਾ ਵੀ ਆਪ ਜਾਣ ਦੀ ਜ਼ਰੂਰਤ ਨਾ ਪਵੇ ਤੁਹਾਨੂੰ?
ਨਹੀਂ ਨਹੀਂ, ਸਭ ਨੂੰ ਕੰਮ ਕਰਨਾ। ਵੇਖੋ, ਮੈਂ ਤਾਂ ਬੜਾ ਕਲੀਅਰ ਕਹਿੰਦਾ ਹੁੰਦਾ ਕਿ ਯਾਰ ਜਿੰਨੇ ਮੁਲਾਜ਼ਮ ਨੇ ਸਰਕਾਰ ਦੇ, ਚਾਹੇ ਪੁਲਿਸ ਦੇ ਆ, DC ਦਫ਼ਤਰਾਂ ਜਾਂ ਕਿਤੇ ਵੀ, ਅਸੀਂ ਆ ਜਿੰਨੇ MLA ਮੰਤਰੀ, ਅਸੀਂ ਸਾਰੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਟੀਮ ਦੇ ਮੈਂਬਰ ਆ। ਕੱਲ੍ਹ ਸਵੇਰੇ ਮੈਂ ਤੇ ETO ਸਾਹਿਬ 7 ਵਜੇ ਨੀਂਹ ਪੱਥਰ ਰੱਖਿਆ, 7 ਵਜੇ ਸਰ, ਧੁੰਦ ਸੀ ਗੋਡੇ ਗੋਡੇ, ਸੋਲੋ ਗੱਲ ਬਾਰਡਰ ਉੱਤੇ ਇੱਕ ਸਾਡੀ ਸੜਕ ਸੀਗਾ, ਉਹਦਾ ਨੀਂਹ ਪੱਥਰ ਨਹੀਂ ਨਹੀਂ, ਉਹਦਾ ਕਾਰਨ ਇਹ ਸੀਗਾ ਕਿ ਕੱਲ੍ਹ ਕੈਬਨਿਟ ਮੀਟਿੰਗ ਆ ਗਈ, ਪ੍ਰੋਗਰਾਮ ਰੱਖਿਆ 11 ਵਜੇ, ਉਹਦੀ ਕੈਬਨਿਟ ਮੀਟਿੰਗ ਆ ਗਈ ETO ਸਾਹਿਬ ਦੀ, ਸਮਝਦੇ ਦੀ ਗੱਲ।
ਬਟ ਇੰਨੀ ਸੁੱਖ ਤੇ ਰੱਖਣ ਦਾ ਕਾਰਨ? ਅੱਛਾ, ਠੀਕ ਹੈ,
ਮੈਂ ਕਿਹਾ ਤੂੰ ਰੱਖ ਕੇ ਚੱਲ ਜਾ, ਆਪਾਂ ਸਵੇਰੇ ਸਵੇਰੇ ਰੱਖ ਲੈਂਦੇ ਹਾਂ। ਸਵੇਰੇ 400-500 ਬੰਦਾ ਇਕੱਠਾ ਕਰ ਲਿਆ 7 ਵਜੇ, ਉੱਥੇ ਰੱਖ ਲਿਆ।
ਤੇ ਲੋਕਾਂ ਦਾ ਕੰਮ ਹੋਣਾ ਚਾਹੀਦਾ।
ਸਰ ਲੋਕਾਂ ਦਾ ਕੰਮ ਤੁਸੀਂ ਵੇਖੋ, ਇੱਦਾਂ ਦਾ punjab ਦਾ ਕੋਈ ਮੁੱਖ ਮੰਤਰੀ ਜਿਹੜਾ 4:30 ਵਜੇ ਅੱਡਿਆਂ ਤੇ ਤੁਰਿਆ ਫਿਰਦਾ। ਸਾਡੀ ਵੀ ਜਿੱਥੇ ਲੋੜ ਪਊ ਲੋਕਾਂ ਨੂੰ ਉੱਥੇ ਸਰ ਹਾਜ਼ਰ ਹੋ ਜਾਵਾਂਗੇ, ਤੁਸੀਂ ਘਬਰਾਓ ਨਾ।
ਧੰਨਵਾਦ ਜੀ। ਤਾਂ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ, ਤਾਂ ਇੱਕ ਤਾਂ ਕੰਚਨਪ੍ਰੀਤ ਦੇ ਮਾਮਲੇ ਤੇ ਉਹਨਾਂ ਨੇ ਗੱਲ ਕੀਤੀ ਹੈ ਕਿ ਜਿਵੇਂ ਕੰਚਨਪ੍ਰੀਤ ਦੀ ਗ੍ਰਿਫਤਾਰੀ ਹੋਈ, ਤੇ ਦੂਸਰਾ ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਜਿਹੜਾ ਉਹਨਾਂ ਦੇ ਨਾਲ ਕੱਲ੍ਹ ਇੱਕ ਇੰਸੀਡੈਂਟ ਵਾਪਰਿਆ, ਵੀਡੀਓ ਵਾਇਰਲ ਹੋਈ, ਪਰ ਆਮ ਆਦਮੀ ਪਾਰਟੀ ਦੇ ਗੈਂਗਸਟਰਾਂ ਦੇ ਨਾਲ ਕਿਸੇ ਕਿਸਮ ਦੇ ਲਿੰਕ ਨਹੀਂ ਨੇ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਗੈਂਗਸਟਰਵਾਦ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਤਕੜੇ ਹੋ ਕੇ ਨੱਥ ਪਾਏਗੀ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera TV, Amritsar.